ਮੈਟਰ ਸੀਗਾ ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ ਤੇ ਮੈਨੂੰ ਨਹੀਂ ਪਤਾ ਵਾਈਫ ਵੀ ਅਸੀਂ ਵਿੱਚ ਬੈਠੇ ਸੀਗੇ ਤੇ ਬਸ ਉਨੀ ਦਿਨ ਕੋਈ ਬੰਦੇ ਚਾਰ ਆਏ ਵਿੱਚ ਬੈਠੇ ਉਹਨੇ ਮੂੰਹ ਫੜ ਲਿਆ ਵਾਈਫ ਦਾ ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ ਤੇ ਉਨੀ ਦਿਨ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫੜਾ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ ਤੇ ਉਨੀ ਦਿਨ ਨੂੰ ਗੱਡੀ ਉਨੀ ਦਿਨ ਨੂੰ ਗੱਡੀ ਖਿੱਚ ਕੇ ਲੈ ਗਏ ਗੱਡੀ ਨੰਬਰ ਬਣਿਆ ਕੀ ਹੈ? ਹਾਂ ਪੀਬੀ 22 ਐਚ 6209 ਔਰ ਬੈਗ ਤੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਆ ਬੈਗ ਸ਼ੀਸ਼ੇ ਤੇ ਹੋਰਸ ਆ ਗਈ ਮੌਕੇ ਤੇ ਹਾਂਜੀ ਹਾਂਜੀ ਆ ਗਈ ਸੀਸੀ ਕੈਮਰੇ ਦੀ ਪਾਲ ਚੱਲ ਰਹੀ ਹੈ ਹਾਂਜੀ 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 ਅਸਚੂ ਜੀ ਦੋ ਮਿੰਟ ਦੇ ਦੋ ਬੜੇ ਦਾਤੋਂ ਬ੍ਰੇਕ ਕਰਨੋ ਬੜੇ ਐਸਚੂ ਸਾਹਿਬ ਮੈਂ ਕਿਹਾ ਦੋ ਮਿੰਟ ਦਿਓ ਪਰ ਲਾਈਵ ਚੱਲਦਾ ਵੇ ਦਾਤੋਂ ਕਿਹੜੀ ਗੱਡੀ ਕਿਹੜੀ ਸੀ ਆਈ 20 ਕਿ ਦੋ ਮਿੰਟ ਦੇ ਬਸ ਸੀਸੀ ਕੈਮਰੇ ਦੀ ਪਾਲ ਹੋ ਰਹੀ ਹੈ ਸਰ ਐਸਚੂ ਸਾਹਿਬ ਮਨੋਹੇ ਦੋ ਮਿੰਟ ਫਿਰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਤੁਹਾਨੂੰ ਉਹ ਤਾਂ ਫੜੇ ਤਾਂ ਜਾਣੀ ਸੀਗੇ ਉਹ ਜਿਵੇਂ ਕੋਈ ਗੱਡੀ ਸਟਾਰਟ ਨਹੀਂ ਹੋ ਰਹੀ ਸੀ ਉਹ ਜਿੰਨੀ ਦੇਰ ਨੂੰ ਗੱਡੀ ਉਹਨੇ ਸਟਾਰਟ ਕੀਤੀ ਜਿਵੇਂ ਖਿੱਚਿਆ ਨਾ ਬਾਹਰ ਨੂੰ ਉਹ ਤਾਂ ਨਾਲ ਲੈ ਕੇ ਚੱਲੇ ਸੀਗੇ ਵਾਈਫ ਨੂੰ ਵੀ ਅੱਛਾ ਨਹੀਂ ਫੜ ਲੈ ਘੁੱਟ ਕੇ ਖਿੱਚ ਕੇ ਨਾਲ ਲੈ ਕੇ ਚੱਲੇ ਸੀ ਹੈਗੇ ਤੁਹਾਨੂੰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਿਮੀ ਹੈ ਕੀ ਹੋਇਆ ਕੀ ਸੀ ਕੀ ਮੈਟਰ ਕੀ ਸੀ ਪੂਰਾ ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਯੂਜੂਅਲ ਹਮੇਸ਼ਾ ਦਵਾਈ ਵਾਸਤੇ ਮੋਦੀ ਖਾਣੇ ਤੋਂ ਕਹਿੰਦੇ ਦਵਾਈ ਤੇ ਇੱਥੋਂ ਕਹਿੰਦੇ ਕੁਝ ਖਾ ਲੈਣੇ ਆ ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨੋਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ ਹੈ ਚਾਰ ਮੁੰਡੇ ਆਏ ਤਿੰਨ ਸੀ ਮੈਨੂੰ ਲੱਗਦਾ ਤਿੰਨ ਸੀਗੇ ਤਿੰਨ ਮੁੰਡੇ ਆਏ ਤੇ ਉਹਨਾਂ ਨੇ ਖਦਮ ਗੱਡੀ ਦਾ ਸ਼ੀਸ਼ਾ ਨਸ਼ੇੜੀ ਟਾਈਪ ਸੀਗੇ ਪੂਰੇ ਹੀ ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਕਰ ਲਿਆ ਮੈਂ ਇਦਾਂ ਤਾਂ ਕਿਹਾ ਕਿੰਨੀ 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 ਰੋਕ ਕਰ ਲੀਆ ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ ਕਿੰਨੀ ਕਿੰਨੀ ਉਹ ਤਾਂ ਪੱਜ ਚੱਲੇਦਾ ਮੇਰੇ ਹਸਬੰਦ ਨੇ ਮੈਨੂੰ ਉਹ ਏਦਾਂ ਦੇਖ ਲਿਆ ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਦ ਲਿਆ ਤੇ ਗੱਡੀ ਲੱਤਾਂ ਦੀ ਚੜਾ ਦੇਣੀ ਸੀ ਸਾਡੇ ਦੋਨਾਂ ਦੇ ਇਹੀ ਜਗ੍ਹਾ ਹੋਈ ਹੈ ਲੋਟੋ ਇਹੀ ਜਗ੍ਹਾ ਤੇ ਜਿੱਥੇ ਖੜੇ ਹਾਂ ਪੱਜ ਲੈਕਸ ਦੇ ਕੋਲ ਇਹੀ ਜਗ੍ਹਾ ਮੋਦੀ ਕੰਪਲੈਕਸ ਹੈ ਮੋਦੀ ਲੱਗ ਸਕਦਾ ਕੈਮਰਾ ਚੋਹਦੀ ਹਾਂਜੀ ਇੱਥੇ ਚੋਹਦੀ ਕੰਪਲੈਕਸ ਇੱਥੇ ਕੁਝ ਜਿਝ ਕੈਮਰੇ ਦੀ ਬਾਲ ਹੋਈ ਹੈ ਹਾਂਜੀ ਹੁਣ ਕਰ ਰਹੇ ਆ ਕਰ ਰਹੇ ਆ ਉਧਰ ਹੀ ਭੁਲਾ ਰਹੇ ਆ ਤਾਂ ਹੀ ਕਹਿੰਦੇ ਉਧਰ ਹੀ ਆ ਜਾਓ ਬਾਈ ਕਿ ਕਿਹੜੇ ਥੰਦਾ ਮਾਮਲਾ ਹੈ ਇਹ 5 ਨੰਬਰ ਇਹ ਪੰਮੀ ਪ੍ਰਧਾਨ ਜੀ ਸਾਡੇ ਗ੍ਰੀਨ ਫੀਲਡ ਦੇ ਉਹਨਾਂ ਦਾ ਬੇਟਾ ਸੀ ਉਹਨਾਂ ਤੋਂ ਖੋਹ ਹੋਈ ਆ ਹਾਂ ਹਾਂ ਗੱਡੀ ਗੱਡੀ ਹੋਈ ਵੀ ਜੀ ਉਹ ਸੀ ਆਪਣਾ i20 i20 ਦਾ ਮਾਡਲ ਦੀ ਬਰਤ ਹੈ ਲੋ ਮਾਡਲ ਤਾਂ ਮੇਰੇ ਹਿਸਾਬ ਨਾਲ ਵਾਈਟ ਕਲਰ ਦੀ ਸੀ ਠੀਕ ਹੈ ਜੀ ਇਹ ਜੇ ਇਹ ਜੇ ਮੇਰਾ ਰਸਤਾ ਹੈ ਬਸ ਉਹਨੇ ਵੀ ਸਮਝਾ ਲੈਂ ਲੱਗਿਆ ਸੀ ਨਾ ਓਏ ਮੁਰਗੀ ਵਾਲੇ ਕਿੱਥੇ ਖੜ ਬੰਦੇ ਕੋਲੜੇ ਬਾਈ ਦਾ ਮੁੱਕਟਾ ਸੀਟ ਦੇ ਮਗਰ ਟੋਕ ਹੈ ਨਾਲ ਡੇਰੇ ਕਿ ਪਲਾਵਾ ਦਾ ਮੁੱਕਟਾ ਸੀ ਉਹ ਬੋਲੇ ਉਹ ਵੀ ਕਿਸਮਤ ਚੰਗੀ ਸੀ ਕਿਦਾਂ ਮੈਂ ਵਾਜੀ ਬਚਾਇਆ ਉਹ ਜਕਲੀ ਉਹਨੇ ਇੱਕ ਵਾਰੀ ਬੰਦ ਨਹੀਂ ਕੀਤੀ ਓਹ ਯਾਰ ਸਾਡਾ ਪਾਇਆ ਯਾਰ ਇਹ ਦੱਦ ਦੇ ਰਹੀ ਸ਼ਾਮ ਨੂੰ ਮਿਲਦੀ ਹਾਂਜੀ ਇਹਨਾਂ ਨੇ ਕੀ ਕੀਤਾ ਉਸ ਤੋਂ ਬਾਅਦ ਠੱਗਾ ਮੈਨੂੰ ਜਿਵੇਂ ਨਾ ਪਿੱਛੇ ਬੈਠ ਗਿਆ ਓਏ ਬੱਚੇ ਦਾ ਮੂੰਹ ਫੜਿਆ ਹੋਇਆ ਫਾਈਲ ਦਾ ਫਾਈਲ ਦਾ ਬਹੁਤ ਘੁੱਟ ਗਿਆ ਬਹੁਤ ਘੁੱਟ ਗਿਆ ਮੂੰਹ ਫੜਿਆ ਹੋਇਆ ਮੈਨੂੰ ਲੱਗਦਾ ਕੋਈ ਚੀਜ਼ ਹੁੰਦੀ ਆ ਰਹੀ ਠੀਕ ਨਹੀਂ ਕਰਦਾ ਸੀ ਉਹ ਬੱਚੇ ਘਰੋਂ ਆਇਆ ਦਵਾਈ ਲੈਣ ਵਾਸਤੇ ਔਰ ਦਵਾਈ ਲੈਣ ਲੱਗੇ ਉਹਨਾਂ ਨੇ ਕਿਹਾ ਵੀ ਇੱਥੋਂ ਇੱਕ ਤਾਂ ਪਹਿਲਾਂ ਉਹ ਨਾਲ ਮੋਦੀ ਦਵਾਖਾਨਾ ਉਹ ਘਰ ਦੀ ਨੂੰ ਲਾਗੇ ਕਹਿੰਦੇ ਚੱਲ ਬੱਚਾ ਉਹ ਨਾਲ ਘਰ ਵਾਲੀ ਹੈ ਕਹਿੰਦੀ ਕੋਈ ਖਾ ਲਈਏ ਉਹ ਖਾਂ ਦੇ ਜਿੱਕਤ ਜੋ ਗੱਡੀ ਇੱਥੇ ਖੜੇ ਕਰਕੇ ਚਲੇਗੀ ਆ ਚਲੇਗਾ ਮੁੰਡਾ ਤੇ ਉਹਦੀ ਜਿਹੜੀ ਗੱਡੀ ਦੇ ਵਿੱਚ ਉਹਦੀ ਵਾਈ ਬੈਠੀ ਸੀ ਜੀ ਉਹ ਉਹਨਾਂ ਨੇ ਦੇਖਿਆ ਵੀ ਇਹ ਮੁੰਡਾ ਘਰ ਗੱਡੀ ਤੋਂ ਨਿਕਲ ਗਏ ਕਿਤੇ ਤਾੜ ਝੁਣਿਆ ਉਹ ਲਾਲ ਮੋਦੀ ਦਵਾਈ ਖਾਣੇ ਦੇ ਚਲੇ ਗਿਆ ਪਿੱਛੋਂ ਜਿਹੜੇ ਲਟੇਰੇ ਸੀਗੇ ਜਿਹੜੇ ਤਿੰਨ ਚਾਰ ਜਿਹੜੇ ਸੀਗੇ ਉਹਨਾਂ ਨੇ ਦੇਖਿਆ ਵੀ ਮੁੰਡਾ ਉਧਰ ਗਿਆ ਤੇ ਚਾਬੀ ਇਹਦੇ ਕੋਲ ਸੀ ਇਹਦਾ ਮੂੰਹ ਘੁੱਟ ਲਿਆ ਉਹਨਾਂ ਦੇ ਕੋ ਹਥਿਆਰ ਜਿਸ ਤੋਂ ਤਾਂ ਕਿ ਇਥੋਂ ਬਾਹਰੋਂ ਪਤਾ ਲੱਗਾ ਕਿ ਉਹਨਾਂ ਦੇ ਕੋ ਰਵਲਵਰ ਹੈਗਾ ਰਵਲਵਰ ਹੈਗਾ ਠੀਕ ਹਾਂ ਤੇ ਉਹ ਹੁਣ ਰਵਲਵਰ ਦੇ ਸਿਰ ਤੇ ਤਾਂ ਪਤਾ ਨਹੀਂ ਉਹਨਾਂ ਨੇ ਹੱਥ ਦਿਖਾਇਆ ਹੈ ਜਾਂ ਨਹੀਂ ਦਿਖਾਇਆ ਉਹ ਬਹੁਤ ਨੂੰ ਪਤਾ ਮੈਨੂੰ ਕਹਿੰਦੇ ਲੇਡੀਜ਼ ਵੀ ਗੱਡੀ 'ਚ ਸੀ ਜਦੋਂ ਲੇਡੀਜ਼ ਗੱਡੀ 'ਚ ਬੈਠੀ ਸੀ ਅਜੇ ਜਬਰਦਸਤੀ ਉਹਨਾਂ ਨੇ ਉਹਨਾਂ ਨੇ ਜਬਰਦਸਤੀ ਆ ਕੇ ਮੂੰਹ ਕੋਟਿਆ ਤੇ ਅੰਦਰ ਹੀ ਵਿਦੇ ਨਾਲ ਦੇ ਵਿੱਚ ਦੁੱਡੇ ਵੜ ਗਏ ਅੰਦਰ ਉਹ ਜਦੋਂ ਬੜੇ ਤੇ ਇਹਨਾਂ ਨੇ ਉਹ ਗੱਡੀ ਲੈ ਕੇ ਤੁੜਨ ਲੱਗਾ ਮੁੰਡੇ ਨੇ ਦੇਖਿਆ ਵੀ ਗੱਡੀ ਕੌਣ ਲੈ ਕੇ ਚੱਲਿਆ ਤੇ ਲੱਗਦਾ ਜੀ ਤੁਹਾਨੂੰ ਕੁਸ਼ੀ ਦੂਰੀ ਤੇ ਕਤਮਾ ਤੇ ਉਸ ਚੌਂਕੀ ਵੀ ਨੇੜੇ ਪੈਂਦੀ ਹੈ ਉਹਨਾਂ ਚੌਂਕੀ ਦੇ ਬਿਲਕੁਲ ਕਰੀਬ ਬਿਲਕੁਲ ਕਰੀਬ ਔਰ ਤੁਸੀਂ ਦੇਖ ਲਓ ਮੇਰਾ ਖਿਆਲ ਜਿਆਦਾ ਨਹੀਂ ਜਿਆਦਾ 50 ਮੀਟਰ ਹੋਣੇ 50 ਮੀਟਰ ਦੀ ਦੂਰੀ ਤੇ ਇਹ ਵਾਰਦਾਤ ਹੁੰਦੀ ਪਈ ਹੈ ਤੁਸੀਂ ਦੇਖੋ ਪੁਲਿਸ ਵਾਲੇ ਵੀ ਤੁੱਤੇ ਪਏ ਨੇ ਹਾਂ ਜੀ ਇੰਨੀ ਵੱਡੀ ਵਾਰਦਾਤ ਹੋ ਗਈ ਹਾਂ ਜੀ ਰੱਬ ਨਾ ਕਰੇ ਬਹੁ ਨੂੰ ਨਾਲ ਲੈ ਜਾਂਦੇ ਹਾਂ ਜੀ ਤੇ ਕੋ ਜੋ ਉਹਦੇ ਕੋ ਇਨਾ ਗਹਿਣਾ ਪਾਇਆ ਸੀਗਾ ਤੇ ਉਹ ਗੱਡੀ ਤਾਂ ਜਾਲੀ ਜਾਲੀ ਸੀ ਗਹਿਣਾ ਵੀ ਸੀ ਕਿਤੇ ਜਾਣ ਨੂੰ ਖਤਰਾ ਹੁੰਦੀ ਨੂੰ ਬੰਦੇ ਨਾਲ ਸੀ ਕਿੰਨੇ ਵੀ ਕੁਝ ਮਾਰੇ ਕੋ ਤੇ ਦੇਖ ਕੇ ਹਾਂ ਗਹਿਣਾ ਕੰਨ ਦੇ ਉਹ ਮੋਢੇ ਦਾ ਪੰਚਰ ਵੀ ਹੋਇਆ ਲੱਗਾ ਬੇਟੇ ਤੇ ਹਾਂਜੀ ਉਹਦੇ ਹੱਥ ਤੇ ਫ੍ਰੈਕਚਰ ਆਇਆ ਉਹਨੇ ਬੜੇ ਜ਼ੋਰ ਨਾਲ ਦਿੱਤੀ ਅੰਦਰੋਂ ਗੱਡੀ i20 i20 ਹਾਂਜੀ ਨੰਬਰ ਪਤਾ ਕਿੱਡੀ ਦਾ ਸਰ ਪੀਪੀ 22 ਐਚ 8109 8109 ਹਾਂਜੀ ਤੇ ਪੁਲਿਸ ਆਈ ਮੌਕੇ ਤੇ ਚਾਰਜ ਕਰ ਰਹੀ ਹੈ ਜੀ ਦੇਖੋ ਜੀ ਜਾਂਚ ਤਾਂ ਪੁਲਸ ਵਾਲੇ ਦਾ ਸਾਰੇ ਜਾਂਚ ਜੁਟ ਗਿਆ ਹਾਂਜੀ ਬਾਕੀ ਗਾਂ ਦਾ ਹੁਣ ਪਤਾ ਲੱਗੂਗਾ ਵੀ ਇਹ ਕੀ ਕਾਰਵਾਈ ਕਿੱਥੇ ਖਤਮ ਹੁੰਦੀ ਹੈ ਤੇ ਕਦੋਂ ਫੜੇ ਜਾਂਦੇ ਆ ਨਹੀਂ ਫੜੇ ਜਾਂਦੇ ਤੇ ਇਥੋਂ ਦੇ ਆ ਤਾਂ ਪੁਲਿਸ ਨੇ ਤਾਂ ਕਾਰਵਾਈ ਆਪਣੀ ਅਲੰਬਤੀ ਹੈ ਹਾਂਜੀ ਹੁਣ ਜਿਹੜੀ ਅਗਲੀ ਕਾਰਵਾਈ ਆ ਪੁਲਿਸ ਦੇ ਡਿਪੈਂਡਡ ਆ ਲੱਗਦਾ ਵੀ ਚੋਰਾ ਨਾ ਹੋ ਰਿਹਾ ਲਗਾਤਾਰ ਵਧਿਆ ਦੇਖੋ ਜੀ ਕ੍ਰਾਈਮ ਤਾਂ ਤੁਸੀਂ ਰੋਜ਼ ਦਾ ਦੇਖੋ ਰੋਜ਼ ਨਸ਼ੇ ਪੱਤੇ ਐਨੇ ਵਧ ਗਏ ਨੇ ਜਿਹੜਾ ਨੌਜਵਾਨ ਆ ਭੁੱਖਾ ਮਰਦਾ ਉਹਨਾਂ ਨੇ ਬਾਹਰ ਦਿੱਤਾ ਇਹ ਰੰਬੀਆਂ ਹੀ ਆ ਹਾਂਜੀ ਉਹ ਕਿ ਟੋਰੀ ਤੇ ਹੋਇਆ ਜੇ ਲੋਕ ਕੁਝ ਤੂਰੀ ਆ ਤਾਈ ਤਖੋ ਪੱਛੀ 30 ਮੀਟਰ ਲਾ ਲੋ ਤੁਸੀਂ 50 ਮੀਟਰ ਲਾ ਲੋ ਹਾਂਜੀ ਪੁਲਿਸ ਚੌਕੀ ਹਾਂਜੀ ਐਡੀ ਵੱਡੀ ਬਾਲਦਤ ਹੋ ਗਈ ਆ ਜਿੰਦਾ ਤੁਸੀਂ ਦੇਖੋ ਹਾਂਜੀ ਅਨੇਰ ਕਰਦੀ ਆ ਗਈ ਰੇਲ ਕਰਦੀ ਹਾਂਜੀ ਔਰ ਦੇਖੋ ਜਵਾਰ ਨਗਰ ਇਲਾਕਾ ਜਿਹੜਾ ਉਹ ਇੰਨਾ ਭਰਿਆ ਇਲਾਕਾ ਇੱਥੇ ਉਹ ਭਰੇ ਬਜ਼ਾਰ ਚ ਦੇਖੋ ਆ ਰੇੜੀਆਂ ਫੜੀਆਂ ਸਾਰੇ ਖਾਣ ਪੀਣ ਵਾਲੇ ਨੇੜੇ ਖੜੇ ਆ ਪਤਾ ਨਹੀਂ ਲੱਗਿਆ ਕਿਥੇ ਹਾਂਜੀ ਦੇਖ ਕੇ ਤਾਂ ਪਤਾ ਲੱਗ ਜਾਂਦਾ ਹੋ ਸਕਦਾ ਕੋਈ ਹਿੰਮਤ ਕਰਕੇ ਜਿਵੇਂ ਮੁੰਡੇ ਨੇ ਉਹਨਾਂ ਨੂੰ ਕੁੜੀ ਨੂੰ ਖੜਿਆ ਫੜ ਕੇ ਬਾਹਰ ਜ਼ੋਰ ਨਾਲ ਉਹਨੇ ਦੇਖਿਆ ਵੀ ਇਹ ਤਾਂ ਗੱਡੀ ਲੈ ਕੇ ਕੋਈ ਚੱਲਿਆ ਚਾਬੀ ਉਹ ਨੋ ਰਾਨੀ ਕੋਲ ਫੜੀ ਸੀਗੀ ਚਾਬੀ ਗੱਡੀ ਦੇ ਵਿੱਚ ਲਾਈ ਹੋਈ ਨਹੀਂ ਨੋ ਰਾਨੀ ਕੋਲ ਫੜੀ ਸੀ ਉਹਨੇ ਕੋ ਲਾ ਕੇ ਉਹਨੇ ਚਾਬੀ ਲਾਈ ਆ ਇੱਕ ਗੱਡੀ ਕੋਈ ਸਨੇਚ ਹੋਈ ਹੈ ਇੱਥੋਂ ਤਾਂ ਉਹਦੇ ਸੰਬੰਧੀ ਮੈਂ ACP ਸਿਵਲ ਲਾਈਨ ਐਸਐਚਓ ਡਿਵੀਜ਼ਨ 5 ਨੇ ਅਸੀਂ ਜਿੱਦਾਂ ਹੀ ਸੀ ਉਦਾਂ ਹੀ ਰੈਸ਼ਨ ਕੀਤੇ ਇੱਥੇ ਵੀ ਵਾਟ ਟੂ ਇਨਵੈਸਟੀਗੇਟ ਤੇ ਹਲੇ ਅਸੀਂ ਜਸਟ ਮੌਕਾ ਦੇਖਿਆ ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ ਵੀਲ ਕੀਪ ਯੂ ਪੋਸਟਡ ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬਲੰਦ ਹੋ ਗਏ ਨੇ ਕਿ ਲੁਧਿਆਣਾ ਸ਼ਹਿਰ ਨੂੰ ਜਿਹਨੂੰ ਸਮਾਜ ਨਹੀਂ ਨਹੀਂ ਕੋਈ ਨਹੀਂ ਜੀ ਹੌਸਲੇ ਨਹੀਂ ਨਹੀਂ ਐਦਾਂ ਦਾ ਕੋਈ ਨਹੀਂ ਆਪਾਂ ਸਿਟੀ ਨੂੰ ਸੇਫ ਰੱਖਣਾ ਵੀ ਆਰ ਡੂਇੰਗ ਆਰ ਬੈਸਟ ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਾਂਗੇ ਕਿੰਨੇ ਪਰਸਨ ਸੀ ਜੀ ਜਾਂ ਫੀਮੇਲਸ ਵਗੈਰਾ ਨਾਲ ਸੀ ਹਲੇ ਤਿੰਨਕ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ ਉਹ ਹਲੇ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ ਹਲੇ ਅਸੀਂ ਉਧਰ ਨੂੰ ਜਾਣਾ ਹੈ ਹਲੇ ਪਤਾ ਨਹੀਂ ਲੱਗਿਆ ਸਾਨੂੰ ਕਾਰਵਾਈ ਕੀਤੀ ਜਾਏਗੀ ਸਰ ਇਹਨਾਂ 'ਤੇ ਕਾਰਵਾਈ ਜੋ ਬੰਦ ਹੀ ਕਾਰਵਾਈ ਹੈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ ਜਸਟ ਹਲੇ ਮੌਕਾ ਦੇਖਿਆ ਇਟਸ ਟੂ अर्ਲੀ ਟੂ ਸੇ ਇਨਵੈਸਟੀਗੇਸ਼ਨ ਔਨ ਹੈ we'll find everything with thank you ਇਹ ਮਿੱਡਾ ਚੌਂਕ ਹੈ ਇਹ ਮਿੱਡਾ ਚੌਂਕ ਹੈ ਗੱਡੀ ਗੱਡੀ ਸੀ ਸਰ ਹਾਂਜੀ ਗੱਡੀ ਗੱਡੀ i20 ਕਹਿ ਰਹੇ ਨੇ ਹਾਂਜੀ ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ ਪਲੀਜ਼ ಲೆਟ us ਕੰਟੀਨਿਊ ਥੈਂਕ ਯੂ